ਇੱਕ ਦਾ ਨਾਮ ਮੁਸਕਾਨ ਸੀ ਇੱਕ ਦਾ ਨਾਮ ਪਰੀਆ ਇੱਕ ਦਾ ਨਾਮ ਬਿੱਲੀ ਸੀਗੀ ਬੱਸ ਮਿੱਠਾ ਪਾਣੀ ਪੀਣ ਗਿਆ ਤਾਂ ਸਪੇਲ ਲੱਗ ਗਈ ਸੀ ਮੰਡੀ 'ਚ ਫਿਰ ਮੁੜ ਕੇ ਨਹੀਂ ਆਈਆਂ ਸਾਡੇ ਕੋਲ ਡੈੱਡ ਬੋਡੀ ਜਿਹੜੀਆਂ ਨੇ ਤਿੰਨਾਂ ਦੀ ਮਿਲ ਗਈਆਂ ਇੱਕ ਡੈੱਡ ਬੋਡੀ ਮਿਲੀ ਖਨੌਰੀ ਤੋਂ ਦੋ ਡੈੱਡ ਬੋਡੀ ਮਿਲੀ ਸਮਾਣੇ ਤੋਂ ਦੋ ਬੱਚੇ ਜਿਹੜੇ ਸੀ ਉਹਨਾਂ ਨੇ ਚੁੰਨੀ ਬੰਨੀ ਹੋਈ ਸੀਗੀ ਇੱਕ ਦੂਜੇ ਨਾਲ ਹੱਥ ਬੰਨੇ ਹੋਏ ਸੀਗੇ ਤੇ ਇੱਕ ਬੱਚਾ ਜਿਹੜਾ ਸਿੰਗਲ ਸੀ ਕਟਿਆਲਾ ਚੋਂ ਇੱਕ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਜਿਸ ਮਾਮਲੇ ਵਿੱਚ ਭਾਗੜਾ ਨਹਿਰ ਸਮਾਣਾ ਤੇ ਖਨੋਰੀ ਵਿੱਚੋਂ 3 ਬਾਲਕ ਬੱਚੀਆਂ ਦੀਆਂ ਲਾਸ਼ਾਂ ਬਰਾਮਦ ਹੋਈਆਂ। ਗੋਤਾਪੁਰ ਸ਼ੰਕਰ ਭਾਰਤਵਾੜੀ ਦੀ ਟੀਮ ਵੱਲੋਂ ਜਦੋਂ ਇਹ ਲਾਸ਼ਾਂ ਬਰਾਮਦ ਹੋਈਆਂ ਤਾਂ ਪਹਿਲਾਂ ਤੋਂ ਹੀ ਸੂchna ਦੇ ਆਧਾਰ ਤੇ ਉਹਨਾਂ ਨੇ ਇੱਕ ਪਰਿਵਾਰ ਨੂੰ ਸ਼ਨਾਖਤ ਲਈ ਬੁਲਾਇਆ ਪਰਿਵਾਰ ਨੇ ਇਹਨਾਂ ਬੱਚਿਆਂ ਦੀ ਸ਼ਨਾਖਤ ਕੀਤੀ ਅਤੇ ਪੱਤਰਕਾਰ ਨਾਲ ਗੱਲਬਾਤ ਕਰਦੇ ਹਾਂ ਦੱਸਿਆ ਕਿ ਹਾਂਜੀ ਕੀ ਨਾਮ ਹੈ ਜੀ ਆਪਣਾ? ਸਦੀਕ ਜੀ ਕਿੱਥੋਂ ਦੇ ਰਹਿਣਾ ਲੈਂਦੇ? ਭੰਨਰਾ ਇਹ ਭੰਨਰੇ ਦੇ ਵਿੱਚ ਤੁਹਾਡੀਆਂ ਤਿੰਨ ਬਿੜੀਆਂ ਸੀ ਕੀ ਨਾਮ ਸੂਗਾ? ਇੱਕ ਦਾ ਤਾਂ ਨਾਮ ਮੁਸਕਾਨ ਸੀ, ਇੱਕ ਦਾ ਨਾਮ ਪਰੀਆ ਇੱਕ ਦਾ ਨਾਂ ਬਿੱਲੀ ਥੀਂਗੀ ਹੋਇਆ ਕਿਸੇ ਗੱਲ ਕੋਈ ਨਹੀਂ ਘਟਣਾ ਸਾਰੀ ਬਸ ਮਿੱਠਾ ਪਾਣੀ ਪੀਣ ਗਏ ਤਾਂ ਸਪੀਲ ਲੱਗੇ ਹੋਈ ਥੀਂ ਮੰਡੇ ਚ ਫਿਰ ਮੁੜ ਕੇ ਨਹੀਂ ਆਈਆਂ ਸਾਡੇ ਕੋਲ ਇਹ ਕਿੰਨੀ ਤਰੀਕ ਹੀ ਘਟਣਾ ਸਾਰੀ ਇਹ 12 ਤਰੀਕ ਦੀ ਆ ਅੱਛਾ ਉਸ ਤੋਂ ਬਾਅਦ ਘਰ ਹੀ ਨਹੀਂ ਆਇਆ ਘਰ ਹੀ ਨਹੀਂ ਆਇਆ ਤੇ ਕੋਈ ਕੋਈ ਗੱਲਬਾਤ ਹੋਈ ਸੀ ਕੋਈ ਕੁਝ ਵੀ ਗੱਲਬਾਤ ਨਹੀਂ ਬਸ ਰਾਜੇ ਖੁਸ਼ੀ ਨਾਲ ਮਿੱਠਾ ਪਾਣੀ ਪੀਣ ਗਏ ਸਪੀਲ ਫਿਰ ਮੁੜ ਕੇ ਨਹੀਂ ਆਇਆ ਸਾਡੇ ਲੋਕ ਨਾਲ ਕੋਈ ਪਰਿਵਾਰ ਦਾ ਮੈਂਬਰ ਹੋਰ ਵੀ ਸੀਗਾ ਨਾ ਸਾਡਾ ਨੰਬਰ ਥਿੰਗਾ ਸੀ ਮੋਬਾਈਲ ਆਪਣੇ ਕੋਲੇ ਰੱਖਦੇ ਤੇ ਦਿੰਦੇ ਨਹੀਂ ਥਿੰਗੇ ਹਾਂ ਤੇ ਇੱਕ ਪਤੂ ਕਦੋਂ ਪਤਾ ਲੱਗਿਆ ਵੀ ਇਸ ਤਰੀਕੇ ਨਾਲ ਛਾਲਛੁਲ ਮਾਰਤੀ ਇਹ ਅੱਜ ਪਤਾ ਲੱਗਿਆ 12 ਦਿਨਾਂ ਚ ਹਾਂ ਜੀ ਇਹ ਜੋ ਹੈ ਵੀ ਕਿਸ ਤਰੀਕੇ ਦੇ ਨਾਲ ਕੀ ਕੋਈ ਕਿਸੇ ਪਰਛੱਕ ਜਾਂਦਾ ਹੈ ਕਿ ਸ਼ੱਕ ਕੀ ਦੇ ਰੱਖੀ ਆ ਅੱਖਾਂ ਸਾਹਮਣੇ ਦੇਖੀ ਤਾਂ ਉਹਨੂੰ ਫੜੀਏ ਤਾਂ ਫਿਰ ਸਾਕਈ ਕਿਸ ਦਾ ਬਾਸ ਦਾ ਜੇਕਰ ਉਹ ਕਿਵੇਂ ਗਈ ਸੀ ਤਿੱਖੇ ਕਿ ਮਿੱਠਾ ਪਾਣੀ ਪੀਣ ਗਿਆ ਸੀ ਜਿਹੜੀ ਤਰੀਕ ਨੂੰ ਸਪੇਲ 12 ਤਰੀਕ ਨੂੰ ਅੱਛਾ ਹਾਂ ਉਨ ਅੱਗੇ ਕੀ ਕੀ ਕਾਰਵਾਈ ਦੀ ਮੰਗ ਹੈ ਹਾਂ ਅੱਗੇ ਕਾਰਵਾਈ ਕੀ ਤੁਹਾਨੂੰ ਸ਼ੱਕ ਹੈ ਕਿਸੇ ਤੇ ਕਿਸ ਦਾ ਸ਼ੱਕ ਕਰਾਂ ਅੱਗੇ ਕੀ ਮੰਗਾ ਕਾਰਵਾਈ ਕਾਰਵਾਈ ਬਸ ਇਹ ਥਾਣਾ ਚਰਪਾਉਟ ਦੇ ਦਿੱਤੀ ਸਰਪੰਚ ਨੂੰ ਪਤਾ ਆਏਗਾ ਹੱਥ ਹੋਰ ਕੀ ਆਣੀ ਸ਼ੰਕਰ ਚੌਧਰੀ ਦਾ ਕੇਸ ਸਾਹਮਣੇ ਆਇਆ ਕਿ ਤਿੰਨ ਜੜੀਆਂ ਪੈਣਾ ਨੇ ਉਹਨਾਂ ਦੀ ਲਾਸ਼ ਮਿਲੀ ਉਹਨਾਂ ਦੇ ਬਾਰੇ ਜਾਣਕਾਰੀ ਦਿਓ ਇਹ 12 ਤਰੀਕ ਦੀ ਗੱਲ ਹੈ ਜੀ ਭਨਰਾ ਪਿੰਡ ਪੈਂਦਾ ਚੌਂਕੀ ਟਕਾਲਾ ਥਾਣਾ ਪਸਿਆਣਾ ਤੇ ਇਹਨਾਂ ਦੇ ਪਿੰਡ ਦੇ ਵਿੱਚ ਅਨਾਜ ਮੰਡੀ ਬਣੀ ਹੋਈ ਹੈ ਅਨਾਜ ਮੰਡੀ ਦੇ ਵਿੱਚ ਉੱਥੇ ਛਬੀਲ ਲੱਗੀ ਸੀ ਇਹ ਤਿੰਨੋਂ ਬੱਚੇ ਛਬੀਲ ਪੀਤੀ ਛਬੀਲ ਪੀਣ ਤੋਂ ਬਾਅਦ ਇਹਨਾਂ ਦਾ ਕੋਈ ਗੁਵਾਂਡੀ ਹੈ ਉਹਨਾਂ ਦੇ ਕੈਮਰੇ ਲੱਗੇ ਹੋਏ ਨੇ ਉਹਦੇ ਵਿੱਚ ਤਿੰਨੋ ਬੱਚੇ ਇਕੱਠੇ ਸੀਗੇ ਉਸ ਤੋਂ ਬਾਅਦ ਇਹ ਨਹੀਂ ਪਤਾ ਵੀ ਪਸਿਆਣਾ ਤੋਂ ਛਾਲ ਮਾਰੀ ਹੈ ਕਿ ਭਾਨੇਰੇ ਤੋਂ ਮਾਰੀ ਹੈ ਕਿੱਥੋਂ ਇਹਨਾਂ ਨੇ ਜੰਪ ਕੀਤਾ ਪਰ ਪਰਿਵਾਰ ਜਿਹੜਾ ਸੀਗਾ ਲੱਖ ਲੱਖ ਜ਼ਿਲ੍ਹਿਆਂ ਦੇ ਵਿੱਚ ਲੱਖ ਲੱਖ ਸਟੇਟਾਂ ਦੇ ਵਿੱਚ ਜਾ ਜਾ ਕੇ ਇਹ ਬੱਚਿਆਂ ਨੂੰ ਲੱਭ ਰਿਆ ਸੀਗਾ ਪਰ ਬੱਚੇ ਜਿਹੜੇ ਨਹੀਂ ਮਿਲੇ ਤਾਂ ਇਹਨਾਂ ਨੇ ਸਾਨੂੰ ਫੋਟੋਆਂ ਪਾਈਆਂ ਸੀਗੀਆਂ ਵੀ ਆ ਸਾਡੇ ਤਿੰਨ ਬੱਚੇ ਗੁੰਮਸ਼ੁਦਾ ਨੇ ਪਰ ਪਰਿਵਾਰ ਦਾ ਇਹ ਸ਼ੱਕ ਸੀਗਾ ਵੀ ਕਿਤੇ ਬੱਚੇ ਬਾਹਰ ਕਿਸੇ ਨਾਲ ਚਲੇ ਨਾ ਗਏ ਹੁਣ ਪਰ ਜਿਹੜੀ ਆ ਅੱਜ ਸਾਨੂੰ ਡੈੱਡ ਬੋਡੀ ਜਿਹੜੀਆਂ ਨੇ ਤਿੰਨਾਂ ਦੀ ਮਿਲ ਗਿਆ ਇੱਕ ਡੈੱਡ ਬੋਡੀ ਮਿਲੀ ਖਨੌਰੀ ਤੋਂ ਦੋ ਡੈੱਡ ਬੋਡੀ ਮਿਲੀ ਸਮਾਣੇ ਤੋਂ ਤੇ ਕਿੰਨੇ ਕੁ ਉਮਰ ਦੇ ਇਹਨਾਂ ਦੇ ਕੀ ਕਹਿੰਦੇ ਹੋ ਉਮਰ ਇਹਨਾਂ ਦੀ ਇੱਕ ਦੀ ਸੀਗੀ 14 ਸਾਲ ਇੱਕ ਦੀ 15 ਸਾਲ ਇੱਕ ਦੀ 16 ਤੋਂ 17 ਵਿੱਚ 17ਵਾਂ ਲੱਗਿਆ ਹੋਇਆ ਤੇ ਜਿਹੜੀ 17ਵੇਂ ਵਾਲੀ ਆ ਉਹ 8ਵੇਂ ਚ ਪੜਦੀ ਸੀ ਕੁੜੀ ਆ ਤੇ ਕਾਰਨ ਸਮਝ ਪਤਾ ਲੱਗਿਆ ਵੀ ਸ਼ਾਲਮਣ ਦਾ ਕੀ ਕਰਨ ਪ੍ਰਭਾਵ ਨਾਲ ਸੰਪਰਕ ਹੋਇਆ ਆ ਪਰ ਪਰਿਵਾਰ ਸਾਡੇ ਨਾਲ ਹੀ ਸੀ ਜਿਨ੍ਹਾਂ ਨੇ ਡੈੱਡ ਬੋਡੀ ਸ਼ਨਾਖਤ ਕਰੀ ਆ ਪਰ ਕਾਰਨ ਇਹ ਪਤਾ ਲੱਗਿਆ ਵੀ ਬੱਚਿਆਂ ਨੂੰ ਥੋੜਾ ਜਿਹਾ ਕਿਤੇ ਮੋਬਾਈਲ ਚਲਾਉਂਦੇ ਸੀ ਜਾਂ ਇਕੱਠੇ ਇੱਧਰ ਉੱਧਰ ਘੁੰਮਣ ਚਲੇ ਜਾਂਦੇ ਤੇ ਉਹਨਾਂ ਨੇ ਝਿੜਕ ਦਿੱਤਾ ਥੋੜਾ ਜਿਹਾ ਝਿੜਕਣ ਤੋਂ ਬਾਅਦ ਇਹ ਗੱਲ ਸਾਹਮਣੇ ਵੀ ਝਿੜਕਿਆ ਕੱਲਾ ਬਈ ਬਾਕੀ ਹੋਰ ਕੋਈ ਗੱਲ ਨਹੀਂ ਪਤਾ ਲੱਗਿਆ ਤਿੰਨੋ ਸਗੀਆਂ ਪਾਣਾ ਸੀ ਇਹ ਤਿੰਨੋ ਸਗੀਆਂ ਪਾਣਾ ਇੱਕ ਮਤਲਬ ਮਾਸੀ ਦੀ ਕੁੜੀ ਕਹਿ ਰਹੇ ਪਰ ਤਿੰਨੋ ਸਗੀਆਂ ਪਾਣਾ ਵਾਲਾ ਵਿਵਹਾਰ ਜਿਗਾ ਪਰ ਇਹ ਵੀ ਕਹਿਣਾ ਚਾਹ ਰਿਹਾ ਵੀ ਜਿਹੜਾ ਪਰਿਵਾਰ ਹੈ ਇੱਕ ਤਰ੍ਹਾਂ ਦਾ ਪ੍ਰਵਾਸੀ ਹੈ ਤੇ ਮੰਡੀਆਂ 'ਚ ਕੰਮ ਕਰਦੇ ਨੇ ਇਹ ਜਿਵੇਂ ਕਿ ਵਿਆਹ ਸ਼ਾਦੀਆਂ 'ਚ ਬਾਹਰ ਢੋਲ ਕੇ ਪਜਾਉਂਦੇ ਨੇ ਨੱਚ ਗਾ ਕੇ ਉਹ ਪੈਸੇ ਮੰਗਦੇ ਸੀ ਪਰ ਪਰਿਵਾਰ ਦੀ ਇਹ ਗੁਹਾਰ ਅੱবি ਸਾਡੇ ਵੱਲੋਂ ਗੁਹਾਰਾ ਵੀ ਇਹਨਾਂ ਦੀ ਮਦਦ ਕਰੀ ਜਾਏ ਕਿਉਂਕਿ ਪਰਿਵਾਰ ਬਹੁਤ ਗਰੀਬ ਹੈ ਮਾਤਾ ਪਿਤਾ ਨਾਲ ਕੱਲ੍ਹ ਗੱਲਬਾਤ ਹੋਈ ਕੀ-ਕਿਆ ਹੋਇਆ ਮਾਤਾ ਪਿਤਾ ਨਾਲ ਗੱਲ ਇਹ ਹੀ ਹੋਈ ਹੈ ਉਹ ਇਹ ਹੀ ਸਦਮੇ ਸੀਗੇ ਵੀ ਸਾਡਾ ਜਿਹੜਾ ਬੱਚੇ ਸੀਗੇ ਉਹ ਅਚਾਨਕ ਕਿਸ ਤਰ੍ਹਾਂ ਇਹ ਜੀ ਗੱਲ ਹੋ ਗਈ ਤਿੰਨੋਂ ਬੱਚੇ ਕਿਸ ਤਰ੍ਹਾਂ ਨਹਿਰ ਚ ਗਿਰ ਗਏ ਇਹ ਇੱਕ ਸ਼ੱਕ ਹੁਣ ਪੁਲਿਸ ਵਾਕੀ ਜਾਂਚ ਕਰੇਗੀ ਦੀ ਉਹਨਾਂ ਵੱਲੋਂ ਕੋਈ ਸ਼ੱਕ ਜ਼ਾਹਿਰ ਕੀਤਾ ਹੈ ਜਿ ਸਿੱਟੇ ਗਏ ਜਾਂ ਆਤਮ ਹੱਤਿਆ ਕਿਵੇਂ ਦਾ ਸਾਹਮਣੇ ਆਇਆ ਨਹੀਂ ਇਹ ਤਾਂ ਹਾਲੇ ਫਿਲਹਾਲ ਉਹਨਾਂ ਨੇ ਕੋਈ ਗੱਲ ਨਹੀਂ ਕਰੀ ਪਰ ਉਹ ਕਹਿ ਰਹੇ ਵੀ ਇੱਕ ਇੱਕਦਮ ਤਿੰਨੋਂ ਬੱਚਿਆਂ ਦਾ ਮਰਨਾ ਪਾਖੜਾ ਦੇ ਵਿੱਚ ਬਹੁਤ ਹੀ ਮੁਸ਼ਕਿਲ ਗੱਲ ਹੈ ਕਿਉਂਕਿ ਜਿਹੜਾ ਬੱਚੇ ਸੀਗੇ ਦੋਨਾਂ ਨੇ ਦੋ ਬੱਚੇ ਜਿਹੜੇ ਸੀ ਉਹਨਾਂ ਨੇ ਚੁੰਨੀ ਬੰਨੀ ਹੋਈ ਸੀਗੀ ਇੱਕ ਦੂਜੇ ਨਾਲ ਹੱਥ ਬੰਨੇ ਹੋਏ ਪਰੇ ਪਰ ਇਹ ਤਾਂ ਭਾਈ ਜੇ ਕਿਸੇ ਦਾ ਸ਼ੱਕ ਤਾਂ ਨਹੀਂ ਹੈ ਵੀ ਜ ਨਹੀਂ ਸ਼ੱਕ ਤਾਂ ਹੁਣ ਪਰਿਵਾਰ ਦਾ ਸਕਦਾ ਜੀ ਪਰਿਵਾਰ ਨੂੰ ਜ਼ਿਆਦਾ ਦੀ ਜਾਣਕਾਰੀ ਹੋਊਗੀ ਕਿ ਕਿ ਸਰ ਜੀ ਆਪਣੀ ਟੀਮ ਦੇ ਕਿੰਨੇ ਕੁ ਬੰਦੇ ਸਾਰੇ ਕੰਮ ਚੱਲ ਗਏ ਕਿੰਨੀ ਕੁ ਮਿਹਨਤ ਕਰਨੀ ਪਈ ਹੈ ਮੈਂ ਤਾਂ ਇਹਦੇ ਵਿੱਚ ਜਦੋਂ ਤੋਂ ਭਾਈ ਸਾਹਿਬ ਗੁੰਮੇ ਸੀਗੇ 13 ਤਰੀਕ ਤੋਂ ਅਸੀਂ ਲੱਗੇ ਸੀਗੇ ਲਗਭਗ 40 ਤੋਂ 45 ਮੁੰਡੇ ਜਿਹੜੇ ਸੀਗੇ ਅਲੱਗ-ਅਲੱਗ ਜ਼ਿਲ੍ਹਿਆਂ ਚ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਲੱਭ ਰਹੇ ਸੀਗੇ ਪਰ ਜਿਹੜੀ ਬੋਡੀਆਂ ਨੇ ਸਾਨੂੰ ਦੋ ਸਮਾਣਾ ਤੇ ਇੱਕ ਖਨੋਰੀ ਹੱਟ ਤੋਂ ਮਿਲੀਆਂ